ਕੀ ਹੋ ਰਿਹਾ?
ਮੈਂ ਕੀ ਬਣਾ ਰਿਹਾ?
ਸੋ ਗਾਇਜ਼, ਦੇਖ ਸਕਦੇ ਹੋ, ਮੈਂ ਰੋਟੀ ਬਣਾਣੀ ਸੀ ਹੱਲੇ, ਮੇਰਾ ਹੱਬੀ ਮੈਗੀ ਬਣਾ ਰਿਹਾ ਮੇਰੇ ਲਈ। ਸੰਭਾਲ ਕੇ ਥੋੜਾ ਜਿਹਾ ਪਾਇਓ, ਤੇਲ ਕਾਫੀ ਗਰਮ ਹੋ ਗਿਆ।
ਹੂੰ।
ਏ
ਓ ਯਾਰ, ਡਰਾ ਨਾ ਮੈਨੂੰ ਤੂੰ।
ਪਾ ਦੇ ਪਾ ਦੇ ਪਾ ਦੇ ਪਾ ਦੇ। Good good good.
ਮੈਂ ਡਰਾ ਨਾ।
ਸੋ ਗਾਇਜ਼, ਸਾਡੀ ਪਿਆਰੀ ਜੀ ਛੋਟੀ ਜੀ ਰਸੋਈ ਹੈ ਤੇ ਅਸੀਂ ਆਪਣਾ ਖਾਣਾ ਬਣਾ ਰਹੇ ਹਾਂ। ਇੱਧਰ ਰੋਟੀ ਬਣਾਣੀ ਹੈ ਅੱਜ ਮੈਂ। ਨੈਕਸਟ ਵੀਡੀਓ ਰੋਟੀ ਤੇ ਆਏਗੀ। ਓਕੇ, ਹੱਥ ਵਿੱਚ ਪਲੇਟ।
ਇੱਧਰ ਬਣਾਓ, ਵਿਖਾਓ ਤਾਂ ਸਹੀ ਸਾਰਾ ਪੂਰਾ।
ਹਾਂਜੀ, ਓਹੋ ਹੋ, ਆਹ ਵੀ ਪੂਰੀ ਲਾਈਫ ਇਦਾਂ ਰੋਟੀਆਂ ਵੀ ਹਜੇ ਬਣਾਉਣੀਆਂ, ਠੀਕ ਹੈ ਨਾ?
ਸਾਰਾ ਦਿਖਾ ਦੇ। ਬਣਾ ਦਾਂਗੇ ਕੋਈ,
ਮਾਰਨਿੰਗ ਨਾਸ਼ਤੇ ਵਿੱਚ ਰੋਟੀਆਂ ਵੀ ਤੁਸੀਂ ਬਣਾਉਣੀਆਂ, ਪੱਕੀ ਗੱਲ ਹੈ?
ਬਣਾ ਦਾਂਗਾ। ਹੂੰ।
ਓਕੇ, yes, you are proud of me.
ਤੈਨੂੰ ਤਾਂ ਵੱਲ ਨਹੀਂ ਆਂਦਾ, ਤੈਨੂੰ ਤਾਂ ਵੱਲ ਨਹੀਂ ਆਂਦਾ।
Yes, you are proud of me. Good good, ਤੜਕੇ ਲੱਗ ਰਹੇ ਆ, ਵੈਰੀ ਗੁੱਡ।
ਨਿਕਲ ਚੂਹਾ ਜੇ ਕੱਢਿਆ ਆ ਮੁੱਦਾ ਮਾਰੋ ਉਹਨੂੰ।
ਭੱਜ ਗਈ ਇੱਕ ਤਾਂ ਇੱਕੋ ਵਰਗੀ।
ਅਰੇ ਚੱਕ ਕੇ ਮੁੱਦਾ ਮਾਰ ਦੋ। ਆ ਖੜ ਦੋ।
ਪਤਾ ਨਹੀਂ ਕੀ ਹੋ ਗਿਆ, ਮੈਨੂੰ ਸਮਝ ਨਹੀਂ ਆਉਂਦੀ। ਅਸੀਂ ਤਾਂ ਕੈਮਰਾ ਵੀ ਇਸੇ ਕਰਕੇ ਲਵਾਏ ਆ। ਪਤਾ ਨਹੀਂ ਕਿਸੇ ਨੂੰ ਕੀ ਮਿਲਦਾ ਕੀ। ਅਸੀਂ ਵੈਸੇ ਵਹਿਮਾਂ ਭਰਮਾਂ 'ਚ ਨਹੀਂ ਪੈਂਦੇ, ਪਰ ਮੈਂ ਇੱਕਦਮ ਇੱਦਾਂ ਕਿਵੇਂ ਹੋ ਸਕਦਾ ਹਨਾ? ਇੱਕਦਮ ਚੰਗੀ ਭਲੀ ਸੀ, ਮੈਂ ਬਿਮਾਰ ਹੋ ਗਈ। ਮੈਂ ਪ੍ਰਗਟ ਹੋ ਗਿਆ ਪਹਿਲਾਂ, ਫਿਰ ਮੈਂ ਬਿਮਾਰ ਹੋ ਗਈ। ਬਹੁਤ ਔਖਾ ਗਾਇਸ ਹੁਣ।
रुको जरा, सबर करो।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਮਹਿਕ ਦੇ ਸ਼ਿਫਟ ਹੋਣ ਬਾਰੇ, meenu seera ਦੀ ਬਿਮਾਰੀ ਬਾਰੇ ਤੇ ਸੋਨੂ ਕੌਰ ਦੀਆਂ ਸਫਾਈਆਂ ਬਾਰੇ। ਤਾਂ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਸਟਾਰਟ।
ਸੋ ਗਾਇਜ਼, ਹੁਣ ਮੈਂ ਜਾਣੀ ਹਾਂ ਜੀ ਮਾਰਕੀਟ। ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ। ਜਿਹੜਾ ਵੀ ਆਪਣਾ ਸਮਾਨ ਹੈਗਾ ਮੈਂ ਲੈ ਕੇ ਆਉਂਗੀ, ਕਿਉਂਕਿ ਮੇਰੇ ਬਹੁਤ ਸਾਰੇ ਕੱਪੜੇ ਧੋਣ ਵਾਲੇ ਪਏ ਆ, ਹੋਰ ਵੀ ਸਮਾਨ ਜਿਵੇਂ ਕੌਮ ਵਗੈਰਾ, ਕੰਘਾ, ਜ਼ਰੂਰੀ ਸਮਾਨ ਹੈ ਨਾ ਮੇਰਾ। ਇਸ ਕਰਕੇ ਨਿਊ ਪਲਾਂਟ 'ਚ ਸ਼ਿਫਟ ਹੋਏ ਆ, ਇਸ ਕਰਕੇ ਜ਼ਰੂਰੀ ਸਮਾਨ ਜਿਹੜਾ।
ਜੇ ਨਵੇਂ ਪਲਾਂਟ 'ਚ ਸ਼ਿਫਟ ਹੋਏ ਆ ਤਾਂ ਕਿਰਪਾ ਕਰਕੇ ਪਾਣੀ ਸਮੇਂ ਸਿਰ ਦੇਣਾ, ਕਿਉਂਕਿ ਤੁਹਾਡੇ ਕੰਟੈਂਟ ਦੀ ਟਾਹਣੀ ਤਾਂ ਪਹਿਲਾਂ ਹੀ ਸੁੱਕ ਰਹੀ ਆ। ਪਤਾ ਨਹੀਂ ਇਹ ਕਿਹੜੇ ਪਲਾਂਟ ਦੇ ਵਿੱਚ ਸ਼ਿਫਟ ਹੋਈ ਆ। ਨਵਾਂ ਘਰ, ਨਵਾਂ ਫਲੈਟ ਤਾਂ ਸੁਣਿਆ ਸੀ ਤੇ ਇਹ ਪਲਾਂਟ 'ਚ ਹੀ ਸ਼ਿਫਟ ਹੋ ਗਈ।
ਹਾਂਜੀ ਐਵਰੀਵਨ, ਉਸ ਤੋਂ ਬਾਅਦ ਮੈਂ ਆਪਣਾ ਮਾਰਕੀਟ ਲਈ ਬਾਹਰ ਆ ਗਈ ਸੀ, ਤੁਸੀਂ ਦੇਖ ਸਕਦੇ ਹੋ। ਸੋ ਮੈਂ ਨਿਊ ਆਪਣਾ ਸ਼ਿਫਟ ਹੋਈ ਸੀਗੀ ਹੈ ਨਾ, ਤਾਂ ਕਾਫੀ ਸਾਰਾ ਸਮਾਨ ਸੀ ਜਿਸ ਦੀ ਮੈਨੂੰ ਲੋੜ ਸੀ।
ਲੈ, ਮੈਰਿਜ ਕਰਾਉਣ ਨੂੰ ਨਿਊ ਸ਼ਿਫਟ ਹੋਣਾ ਹੀ ਦੱਸਦੀ ਆ। ਉਹ ਭੈਣੇ, ਤੂੰ ਸਿਰਫ ਘਰ ਨਹੀਂ ਬਦਲਿਆ, ਜ਼ਿੰਦਗੀ ਦੀ ਸੈਟਿੰਗ ਬਦਲੀ ਆ।
ਨੌਨਸੈਂਸ।
ਇਹ ਤਾਂ ਬ੍ਰੇਕਿੰਗ ਨਿਊਜ਼ ਚੈਨਲ ਤੋਂ ਵੀ ਤੇਜ਼ ਨਿਕਲੀ। ਇੰਨੇ ਖਤਰਨਾਕ ਸਰਪ੍ਰਾਈਜ਼ ਦਿੰਦੀ ਆ ਨਾ, ਕਦੇ ਅਚਾਨਕ ਵਿਆਹ ਤੇ ਕਦੇ ਅਚਾਨਕ ਤਲਾਕ।
ਸੋ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਰਾਈਸ ਬਹੁਤ ਜ਼ਿਆਦਾ ਯੰਮੀ ਯੰਮੀ ਸੀ, ਤਾਂ ਮੈਂ ਰੱਜ ਕੇ ਆਪਣਾ ਰੋਟੀ ਖਾਧੀ, ਖਾਣਾ ਖਾਧਾ, ਕਿਉਂਕਿ ਭੁੱਖ ਲੱਗੀ ਹੋਈ ਸੀ। ਹੌਲੀ ਹੌਲੀ ਕਰਕੇ ਆਪਣਾ ਐਡਜਸਟ ਰੂਮ ਦੇ ਵਿੱਚ ਕਰੂੰਗੀ ਵੀ ਆਪਣਾ ਮੈਂ ਖਾਣਾ ਬਣਾ ਲਿਆ ਕਰਾਂ, ਹੈ ਨਾ। ਤਾਂ ਬਾਕੀ ਹੁਣ ਤੁਹਾਨੂੰ ਪਤਾ ਹੀ ਹੈ ਕਿ ਮੈਂ ਹੁਣ ਘਰੇ ਨਹੀਂ ਰਹਿਣਾ ਗਾ, ਯਾਨੀ ਕਿ ਮੈਂ ਹੁਣ ਬਾਹਰ ਰਿਹਾ ਕਰੂੰਗੀ ਆਪਣਾ। ਸੋ ਸ਼ਿਫਟ ਜਿੱਦਾਂ ਕਿ ਹੋਈ ਆ ਹੌਲੀ ਹੌਲੀ ਕਰਕੇ, ਦੇਖੋ ਇੱਕਦਮ ਕੁਛ ਵੀ ਨਹੀਂ ਹੁੰਦਾ ਗਾ, ਹੈ ਨਾ, ਵੀ ਇੱਕਦਮ ਸਾਰਾ ਕੁਛ ਆ ਜਾਂਦਾ। ਹੌਲੀ ਹੌਲੀ ਕਰਕੇ ਆਪਣਾ ਜਿੱਦਾਂ ਕਰਨਾ ਪੈਂਦਾ ਹੈ, ਸਮਾਨ ਬਣਾਉਣਾ ਪੈਂਦਾ, ਤਾਂ ਉੱਦਾਂ ਹੀ ਮੈਂ ਕਰ ਰਹੀ ਹਾਂ।
ਆਖੇ ਹੁਣ ਮੈਂ ਘਰੇ ਨਹੀਂ ਰਹਿਣਾਗਾ, ਬਾਹਰ ਰਿਹਾ ਕਰੂੰਗੀ। ਵੈਸੇ ਤਾਂ ਵਿਆਹ ਤੋਂ ਬਾਅਦ ਸਾਰੇ ਘਰ ਛੱਡ ਕੇ ਸਹੁਰੇ ਘਰ ਜਾਂਦੇ ਆ, ਬਟ ਜਿਹੜੇ ਹਿਸਾਬ ਨਾਲ ਮੈਰਿਜ ਨੂੰ ਸ਼ਿਫਟ ਹੋਣਾ ਕਹੀ ਜਾਂਦੀ ਆ, ਹਸਬੈਂਡ ਨੂੰ ਰੂਮਮੇਟ ਨਾ ਕਹਿਣ ਲੱਗ ਜੇ।
Oh my God, come on baby.
ਚੱਲ ਜਿੱਦਾਂ ਵੀ ਆ ਵਿਆਹ ਹੋ ਗਿਆ, now focus on yourself and your personal growth. ਇੱਕ ਤਾਂ ਵੈਸੇ ਤੁਸੀਂ ਦੋਨੋਂ ਅੰਡਰ ਏਜ ਆ, ਉੱਤੋਂ ਰਹਿਣਾ ਚੰਡੀਗੜ੍ਹ ਆ। ਪਹਿਲੀ ਤਾਂ ਗੱਲ ਤੁਹਾਡੀ ਮੈਰਿਜ ਹੀ ਇਲੀਗਲ ਆ ਤੇ ਪਤਾ ਨਹੀਂ ਫੈਮਲੀਜ਼ ਵੀ ਇਨਵੋਲਵ ਹੈਗੀਆਂ ਕਿ ਨਹੀਂ। ਸਰਵਾਈਵ ਕਰਨਾ ਔਖਾ ਹੋ ਜਾਣਾ। ਕੱਲੇ ਵਲੌਗਸ ਦੇ ਨਾਲ ਤਾਂ ਰੈਂਟ ਹੀ ਮਸਾਂ ਭਰੇ ਜਾਣੇ ਆ। ਬਾਕੀ ਹਜੇ ਟਾਈਮ ਦਾ ਕੋਈ ਭਰੋਸਾ ਨਹੀਂ, ਲਵਪ੍ਰੀਤ ਵਾਲਾ ਕੇਸ ਵੀ ਬਣ ਸਕਦਾ। Then she will play victim card.
तू समझा? हाँ। नहीं, तू समझा नहीं।
ਮੈਂ ਬਹੁਤ ਔਖੀ ਹਾਂ ਗਾਇਸ ਵੀਰੇ। ਪਤਾ ਨਹੀਂ ਮੇਰੇ ਤੇ ਕਿੰਨੀ ਕੁ ਜ਼ਹਿਮਤ ਹੋਣੀ ਹੈ, ਕਿੰਨੇ ਕੁ ਮੈਂ ਦੁੱਖ ਦੇਖਣੇ ਹੋਰ, ਸਮਝ ਨਹੀਂ ਆਉਂਦੀ। ਬਹੁਤ ਤਕਲੀਫ ਆ ਗਾਇਸ ਵੀਰੇ, ਬਹੁਤ ਜ਼ਿਆਦਾ, ਮੈਂ ਦੱਸ ਨਹੀਂ ਸਕਦੀ। ਪਤਾ ਨਹੀਂ ਕੀ ਹੋ ਗਿਆ, ਮੈਨੂੰ ਸਮਝ ਨਹੀਂ ਆਉਂਦੀ।
ਆਂਟੀ ਕਹਿੰਦਾ ਕੌਣ ਆ ਦੱਸਣ ਨੂੰ? ਜੇ ਤੁਹਾਨੂੰ ਇੰਨੀ ਤਕਲੀਫ ਆ ਤਾਂ ਕੈਮਰਾ ਬੰਦ ਕਰਕੇ ਰੈਸਟ ਕਰੋ। ਬਿਮਾਰੀ ਦਾ ਹੱਲ ਵਲੌਗ ਨਹੀਂ ਹੁੰਦਾ, ਟਰੀਟਮੈਂਟ ਹੁੰਦਾ। ਟਰੀਟਮੈਂਟ ਲੈ ਤੇ ਰੈਸਟ ਕਰ। ਇੰਨੀ ਪੇਨ ਦੇ ਵਿੱਚ ਵੀ ਵਲੌਗ ਬਣਾਉਣੇ, ਐਡਿਟ ਕਰਨੇ, ਥੰਬਨੇਲ ਬਣਾਉਣੇ, ਰੀਲਸ ਅਪਲੋਡ ਕਰਨੀਆਂ, ਟੂ ਮੱਚ ਵਰਕਲੋਡ ਹੋ ਜਾਂਦਾ ਹਨਾ, ਉਹ ਵੀ ਇੰਨੀ ਪੇਨ ਤੇ ਬਿਮਾਰੀ ਦੇ ਵਿੱਚ। ਜਿੰਨਾ ਆਂਟੀ ਨੇ ਦਰਦ ਵਿਖਾਇਆ ਵਲੌਗ ਦੇ ਵਿੱਚ, ਜੇ ਉਹਨਾਂ ਆਂਟੀ ਨੇ ਆਰਾਮ ਕੀਤਾ ਹੁੰਦਾ ਤਾਂ ਅੱਜ ਵਲੌਗ ਦਾ ਥੰਬਨੇਲ ਰਿਕਵਰਡ ਹੁੰਦਾ, ਰਿਕਾਰਡਡ ਨਹੀਂ।
ਪਤਾ ਨਹੀਂ ਕੀ ਹੋ ਗਿਆ, ਮੈਨੂੰ ਸਮਝ ਨਹੀਂ ਆਉਂਦੀ। ਅਸੀਂ ਤਾਂ ਕੈਮਰਾ ਵੀ ਇਸੇ ਕਰਕੇ ਲਵਾਏ ਆ। ਪਤਾ ਨਹੀਂ ਕਿਸੇ ਨੂੰ ਕੀ ਮਿਲਦਾ ਕੀ। ਅਸੀਂ ਵੈਸੇ ਵਹਿਮਾਂ ਭਰਮਾਂ 'ਚ ਨਹੀਂ ਪੈਂਦੇ, ਪਰ ਮੈਂ ਇੱਕਦਮ ਇੱਦਾਂ ਕਿਵੇਂ ਹੋ ਸਕਦਾ ਹਨਾ? ਇੱਕਦਮ ਚੰਗੀ ਭਲੀ ਸੀ ਮੈਂ, ਬਿਮਾਰ ਹੋ ਗਈ। ਮੈਂ ਪ੍ਰਗਟ ਹੋ ਗਿਆ ਪਹਿਲਾਂ, ਫਿਰ ਮੈਂ ਬਿਮਾਰ ਹੋ ਗਈ। ਬਹੁਤ ਔਖਾ ਗਾਇਸ ਹੁਣ।
ਆਂਟੀ ਦਾ ਕਹਿਣਾ ਵੀ ਲੋਕ ਸਾਡੇ ਬਾਰ ਮੂਹਰੇ ਟੂਣੇ ਕਰ ਦਿੰਦੇ ਆ, ਜਿਹਦੇ ਕਰਕੇ ਮੈਂ ਬਿਮਾਰ ਹੋ ਗਈ ਤੇ ਇਸੇ ਲਈ ਅਸੀਂ ਕੈਮਰੇ ਲਵਾਏ ਆ। ਦੂਜੇ ਪਾਸੇ ਆਂਟੀ ਇਹ ਵੀ ਕਹਿੰਦੀ ਆ ਕਿ ਅਸੀਂ ਵਹਿਮਾਂ ਭਰਮਾਂ 'ਚ ਪੈਂਦੇ ਨਹੀਂ। ਨਹੀਂ, ਜੇ ਤੁਸੀਂ ਵਹਿਮਾਂ ਭਰਮਾਂ ਦੇ ਵਿੱਚ ਪੈਂਦੇ ਨਹੀਂ ਤਾਂ ਕੈਮਰਾ ਲਵਾ ਕੇ ਕਿਹੜਾ ਟੂਣਾ ਟਰੈਕ ਕਰਨਾ ਸੀ? ਅਸਲ ਦੇ ਵਿੱਚ ਆਂਟੀ ਤੇਰੇ ਬਿਮਾਰ ਹੋਣ ਦਾ ਰੀਜ਼ਨ ਫੈਟੀ ਲੀਵਰ ਤੇ ਫਾਸਟ ਫੂਡ ਆ, ਵਿਚਕ੍ਰਾਫਟ ਨਹੀਂ। ਜਿਹੜਾ ਟੂਣਾ ਤੁਹਾਨੂੰ ਲੱਗਿਆ ਨਾ, ਉਹ ਫਾਸਟ ਫੂਡ ਤੇ ਜ਼ੀਰੋ ਵਾਕ ਦਾ। ਬਾਕੀ ਜੇ ਸੀਰੀਅਸਲੀ ਤੁਸੀਂ ਟੂਣੇ ਕਰਕੇ ਬਿਮਾਰ ਹੋਏ ਆ ਤਾਂ ਫਿਰ ਇਹਦਾ ਹੱਲ ਡਾਕਟਰ ਨਹੀਂ ਕਰ ਸਕਦੇ, ਉਹਨਾਂ ਦੇ ਕੋਲੇ ਜਾਣ ਦਾ ਕੀ ਫਾਇਦਾ?
अरे बाप रे, ये तो धोती खोल रहा है।
ਗਾਇਸ ਵੀਰੇ, ਇਹ ਮੈਂ ਨਾ ਡਾਈਟਿੰਗ ਕਰਨ ਦੇ ਚੱਕਰ ਦੇ ਵਿੱਚ ਪੰਗਾ ਲੈ ਬੈਠੀ।
ਭੁੱਖੀ ਰਹਿ ਰਹਿ ਕੇ ਰੋਟੀ ਮੈਂ ਛੱਡਤੀ ਸੀ, ਮੈਂ ਖਾਣ ਲੱਗੀ ਇਕੱਲੇ ਮਖਾਣੇ ਜੇ ਖਾ ਲਏ, ਉਹ ਗਰਮ ਸੀਗੇ, ਉਹ ਮੈਨੂੰ ਗਰਮੀ ਕਰ ਗਈ। ਕਹਿੰਦੇ ਗਰਮ ਹੁੰਦੇ, ਖੁਸ਼ਕ ਹੁੰਦੇ, ਉਹ ਜ਼ਿਆਦਾ ਖਾ ਗਈ, ਰੋਜ਼ ਜ਼ਿਆਦਾ ਖਾ ਜਾਂਦੀ ਸੀ। ਫਿਰ ਉਹ ਚੀਜ਼ ਨੇ ਮੇਰਾ ਕੰਮ ਖਰਾਬ ਕਰਤਾ।
ਆਂਟੀ, ਜ਼ਿਆਦਾ ਨਹੀਂ ਸੀ ਨਾ ਖਾਣੇ, ਹਰ ਇੱਕ ਚੀਜ਼ ਦੀ ਲਿਮਿਟ ਹੁੰਦੀ ਆ। ਡਾਈਟਿੰਗ ਦਾ ਮਤਲਬ ਪੋਰਸ਼ਨ ਕੰਟਰੋਲ ਹੁੰਦਾ, ਹੋਲਸੇਲ ਨਹੀਂ। ਨਾਲੇ ਡਾਈਟਿੰਗ ਰੋਟੀ ਤੋਂ ਥੋੜੀ ਕਰਨੀ ਸੀ, ਫਾਸਟ ਫੂਡ ਤੋਂ ਕਰਨੀ ਸੀ। ਰੋਟੀ ਤਾਂ ਬੰਦ ਕਰਤੀ, ਪਰ ਦੂਜੇ ਪਾਸੇ ਪਕੌੜੇ, ਸੈਂਡਵਿਚ, ਬਰਗਰ ਸਭ ਕੁਝ ਔਨ ਰੱਖਿਆ। ਕੱਲੇ ਮਖਾਣੇ ਖਾਣ ਨਾਲ ਥੋੜੀ ਸੈੱਟ ਹੋ ਜਾਏਗੀ।
ਮੋਟੇ ਠੀਕ ਆ, ਹੁਣ ਨਹੀਂ ਪੰਗਾ ਲੈਣਾ, ਕੋਈ ਕੁਛ ਕਹੀ ਜਾਵੇ। ਜ਼ਿੰਦਗੀ ਜਾਨ ਆ ਤੇ ਜਹਾਨ ਆ। ਹੁਣ ਇੰਨੀ ਜ਼ਿਆਦਾ ਤਕਲੀਫ ਆ, ਮੈਂ ਦੱਸ ਨਹੀਂ ਸਕਦੀ।
ਜਾਣਾ ਤਾਂ ਜਹਾਨ ਆ, ਪਰ ਉਦੋਂ ਆਂਟੀ ਕਹਿੰਦੀ ਸੀ 2-4 ਦਿਨ ਦੀ ਜ਼ਿੰਦਗੀ ਆ, ਜੋ ਜੀ ਕਰਦਾ ਰੱਜ ਕੇ ਖਾਓ ਪੀਓ, ਇੱਕ ਦਿਨ ਮਰ ਹੀ ਜਾਣਾ। ਐਂਡ ਆਂਟੀ, ਤੇਰੇ ਮੋਟੇ ਹੋਣ ਤੇ ਕੋਈ ਟੌਂਟ ਨਹੀਂ ਕੱਸਦਾ, ਬਥੇਰੀ ਦੁਨੀਆ ਮੋਟੀ ਤੋਂ ਮੋਟੀ ਪਈ ਆ, ਬਟ ਸਭ ਤੇਰੇ ਨਾਲ ਕੰਸਰਨ ਜਤਾਉਂਦੇ ਆ, ਤੈਨੂੰ ਸਲਾਹ ਦਿੰਦੇ ਆ ਕਿ ਫਾਸਟ ਫੂਡ ਬੰਦ ਕਰ ਕਿਉਂਕਿ ਤੇਰੀ ਸਿਹਤ ਆਲਰੇਡੀ ਠੀਕ ਨਹੀਂ ਹੈਗੀ, ਤੇ ਸਿਰਫ ਵਿਊਜ਼ ਦੇ ਕਰਕੇ ਇੰਨਾ ਫਾਸਟ ਫੂਡ ਖਾਣਾ, this is not fair. Fast food ਨਾ ਸਲੋ ਪੋਇਜ਼ਨ ਆ, ਜਿਹੜਾ ਅਸਰ ਹੌਲੀ ਹੌਲੀ ਤੇ ਬਹੁਤ ਡੇਂਜਰਸ ਕਰਦਾ।
ਗਾਇਸ ਵੀਰੇ, ਵੀਡੀਓ ਬਣਾਈ ਜਾਂਦੇ ਕੱਟ ਦੋ।
ਨਹੀਂ, ਟੈਨਸ਼ਨ ਨਾ ਲੈ, ਖਾ ਪੀ ਐਸ਼ ਕਰ, ਠੀਕ ਹੈ? ਮੈਂ ਤੇਰੇ ਨਾਲ ਹਾਂ। ਪੀਜ਼ਾ ਖਾਣਾ, ਬਰਗਰ, ਨਿਊਡਲ, ਸੈਂਡਵਿਚ।
ਚਲ ਆਪਾਂ ਤਾਂ ਇਹੀ ਕਹਿੰਦੇ ਆ ਵੀ ਆਂਟੀ ਨੂੰ ਜੋ ਵੀ ਹੋਇਆ ਠੀਕ ਹੋ ਜੇ ਤੇ ਅੱਗੇ ਤੋਂ ਆਪਦਾ ਧਿਆਨ ਰੱਖੇ, ਪਰ ਇੱਕ ਸਾਈਡ ਡ੍ਰਿਪ ਲੱਗੀ ਆ ਤੇ ਦੂਜੇ ਪਾਸੇ ਸੁਪਨੇ ਹਜੇ ਵੀ ਪੀਜ਼ੇ ਬਰਗਰ ਦੇ ਲੈਂਦੀ ਆ। ਜੇ ਆਂਟੀ ਨੂੰ ਫਰਕ ਪੈ ਗਿਆ ਨਾ, ਆਂਟੀ ਠੀਕ ਹੋ ਗਈ, ਤਾਂ ਆਂਟੀ ਨੇ 100% ਹਸਪੀਟਲ ਤੋਂ ਨਿਕਲਣ ਸਾਰ ਪਹਿਲਾਂ ਪੀਜ਼ਾ ਹੀ ਖਾਣਾ। ਆਂਟੀ, ਇਹ ਕੋਈ ਜੋਕ ਜਾਂ ਜਿੱਦ ਨਹੀਂ ਚੱਲਦੀ ਪਈ ਵੀ ਤੁਸੀਂ ਚਿੜ ਕੇ ਇਹੋ ਜਿਹੀਆਂ ਵੱਧ ਹਰਕਤਾਂ ਕਰੋਗੇ। This is a serious matter and take care of your health.
Hello guys ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਗੇ ਨਾਲੋਂ ਆਪਾਂ ਥੋੜੇ ਜਿਹੇ ਓਕੇ ਆ, ਹੁਣ ਠੀਕ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਸ਼ੇਅਰ, ਕਮੈਂਟ ਕਰ ਲਿਓ।
ਠੀਕ ਹੈ ਜੀ, ਕਰ ਲਿਆ, ਕਰ ਲਿਆ ਜੀ, ਲਾਈਕ, ਸ਼ੇਅਰ, ਕਮੈਂਟ ਕਰਤੇ।
ਜੋ ਹੁੰਦਾ ਹੋਵੇ ਹੋ ਜੇ, ਪਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹਸਪੀਟਲ ਦੇ ਵਿੱਚ ਪੇਸ਼ੈਂਟ ਨਹੀਂ, ਇਨਫਲੂਐਂਸਰ ਐਡਮਿਟ ਹੋਈ ਆ, ਇੰਨਾ ਕੁ ਤਾਂ ਬਣਦਾ ਹੀ ਆ। ਬਾਕੀ ਸਹੀ ਗੱਲ ਆ, ਡੈਡੀਕੇਸ਼ਨ ਹੋਵੇ ਤਾਂ ਇਹੋ ਜਿਹੀ ਹੋਵੇ।
ਕਰਦੇ ਆ।
ਦੀਪ ਜੀ ਨੂੰ ਜਦੋਂ ਮਰਜ਼ੀ ਦੇਖ ਲਓ, ਬਿਨਾਂ ਬ੍ਰੇਕਾਂ ਦੇ ਸਹੁਰੇ ਘਰ ਵੜਿਆ ਫਿਰਦਾ ਹੁੰਦਾ।
Excuse me, stop it! Don't say that, please.
ਕਦੇ ਤਾਂ ਆਪਦੇ ਘਰ ਤੋਂ ਵਲੌਗ ਸਟਾਰਟ ਕਰਿਆ ਕਰ।
ਨਹੀਂ।
ਲੋਕ ਨੋਹਾਂ ਵਿਆਹ ਕੇ ਲਿਆਉਂਦੇ ਆ ਤੇ ਇਹਨਾਂ ਨੇ ਜਵਾਈ ਵਿਆਹ ਕੇ ਲਿਆਂਦੇ ਆ। ਜਦੋਂ ਵੇਖੋ ਦੋਵੇਂ ਤਿੰਨੇ ਇੱਥੇ ਹੀ ਹੁੰਦੇ ਆ।
ਵੱਜੀ ਰੌਡ ਦੀ ਲੋਹੇ ਵਾਲੀ। ਅਗਰ ਉਧਰ ਰੱਖ ਬੱਚੀ ਕੀ ਲੜਾਈ ਹੈ।
ਮਕਾਸ ਨਾ ਚੂਹਾ ਨਿਕਲੂਗਾ।
ਚੂਹਾ ਨਿਕਲਿਆ, ਰੋਡ ਨਿਕਲਿਆ।
ਮੇਰੀ ਆ ਸਾਡੇ ਵਾਸ਼ਿੰਗ ਮਸ਼ੀਨ ਵਾਲੇ ਚ ਨਿਕਲ ਗਿਆ ਚੂਹਾ। ਜੇ ਕੱਢਿਆ ਆ ਮੁੱਦਾ ਮਾਰੋ ਉਹਨੂੰ।
ਭੱਜ ਗਈ ਇੱਕ ਤਾਂ ਇੱਕੋ ਵਰਗੀ।
ਅਰੇ ਚੱਕ ਕੇ ਮੁੱਦਾ ਮਾਰ ਦੋ। ਓਏ ਖੜ ਦੋ।
ਕੰਟਰੋਲ।
ਹਾਂ ਮਾਰ। ਹਾਂ ਦੇਖ ਤੂੰ ਕਿਵੇਂ ਝਾਕਦਾ, ਤੇਰੇ ਵਾਸਤੇ ਖਾਣ ਵਾਲੀ ਚੀਜ਼ ਹੈ।
ਮੇਰੀ ਗੱਲ ਸੁਣ ਲਓ ਤੇ ਭੜਕਾ ਦਿਓ। ਲੱਗ ਗਈ ਤੁਹਾਡਾ ਪਤਾ ਅੱਜ ਸ਼ਿਕਾਰੀਆਂ ਦਾ। ਗੱਦੇ ਜੱਟੀ ਜਾਂਦੇ ਪਤੰਦਰੋਂ, ਚੂਹੀ ਤਾਂ ਵਿੱਚ ਵੜੀ ਬੈਠੀ ਆ।
ਜੋ ਕੱਢ ਦੋ ਹੁਣ ਮੁੱਦਾ ਮਾਰੋ। ਇੱਥੋਂ ਫੜੋ, ਇੱਥੋਂ ਫੜੋ।
ਇਹ ਨਾ ਦੁਨੀਆ ਦਾ ਪਹਿਲਾ ਜਵਾਈ ਹੋਊਗਾ ਜਿਹੜਾ ਵਿਆਹ ਤੋਂ ਪਹਿਲਾਂ ਹੀ ਸਹੁਰੇ ਘਰ ਦੀਵਾਲੀ ਦੀਆਂ ਸਫਾਈਆਂ ਕਰਾਉਂਦਾ ਫਿਰਦਾ।
बात तो सही है।
ਦੀਪ ਜੀ, ਥੋੜਾ ਕਿਸੇ ਕੰਮਕਾਰ ਲੱਗੋ, ਤੁਹਾਡਾ ਰੂਟੀਨ ਕਿਸੇ ਪਾਸੇ ਬਿਜ਼ੀ ਹੋਵੇ ਕਿ ਸੋਨੂ ਦੇ ਸਿਰ ਤੇ ਵਧੀਆ ਐਸ਼ ਹੁੰਦੀ ਆ।
ਤੇ ਆਪਾਂ ਨਾ ਦੀਵਾਲੀ ਦੀਆਂ ਸਫਾਈਆਂ ਸ਼ੁਰੂ ਕੀਤੀਆਂ ਸੀਗੀਆਂ ਤੇ ਆਪਣੀ ਦੀਵਾਲੀ ਦੀਆਂ ਸਫਾਈਆਂ ਹੋ ਗਈਆਂ ਤੇ ਬਾਕੀ ਆਪਾਂ ਵਧੀਆ ਘਰ ਲੱਗਣ ਲੱਗ ਗਿਆ ਤੇ ਉਹ ਤੁਹਾਨੂੰ ਦਿਖਾਵਾਂਗੇ ਅਗਲੇ ਵਲੌਗ 'ਚ। ਤੇ ਫਿਰ ਤੇ ਆਪਣਾ ਵਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। Thank you.
ਬਾਕੀ ਲੋਕ ਦੀਵਾਲੀ ਤੇ ਮਠਿਆਈ ਵੰਡਦੇ ਆ ਤੇ ਇਹ ਸਫਾਈ ਵੰਡੀ ਜਾਂਦੀ ਆ। ਬਾਕੀ ਕਰ ਲਓ ਸਬਸਕ੍ਰਾਈਬ ਅਗਲੇ ਵਲੌਗ 'ਚ ਘਰ ਦੇਖਣ ਲਈ। ਦੇਖ ਲਿਓ ਕਿੰਨਾ ਕੁ ਸਾਫ਼ ਆ। ਵੀ ਦਸ ਲੋਕ ਜਿਵੇਂ ਵਿਊਅਰਸ ਨਹੀਂ, ਸਫਾਈ ਦੀ ਇਨਸਪੈਕਸ਼ਨ ਟੀਮ ਆ। ਯਾਰ ਹੱਦ ਆ, ਇਹ ਵੀ ਕੋਈ ਕੰਟੈਂਟ ਆ ਵੀ ਅੱਜ ਅਸੀਂ ਸਫਾਈ ਕੀਤੀ ਆ ਤੇ ਕੱਲ ਨੂੰ ਅਸੀਂ ਤੁਹਾਨੂੰ ਘਰ ਦਿਖਾਵਾਂਗੇ ਕਿਹੋ ਜਿਹਾ ਲੱਗਦਾ। ਇੰਨਾ ਕੁਆਲਿਟੀ ਕੰਟੈਂਟ। ਬਾਕੀ ਗਾਇਜ਼, ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਆ ਇੱਥੇ ਹੀ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।